ਨੀਲੀ ਦੀ ਚਵਾਈ ਵੀ ਸੱਜਣੋਂ ਕਰ ਸਕਦੇ ਹੋ ਚੈੱਕ, ਚਵਾਈ ਦੀ ਇਹ ਵੀ ਪੋਲੀ ਆ ਗਈ ਬਿਲਕੁਲ।
ਗਾੜੀ ਪਛਾੜੀ ਦੀ GuRi ਬਰਾਬਰ ਨਿਕਲੂਗੀ ਝੋਟੀ, ਤਾਂ ਹੀ 17 ਕਿਲੋ ਅਗਲੇ ਨੇ ਗਰੰਟੀਆਂ ਦਿੱਤੀਆਂ।
ਠੀਕ ਆ ਗੱਲ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਬਾਹਲੀ ਕਮਾਲ ਦੀ ਚਵਾਈ ਆ ਝੋਟੀ ਦੀ, ਫੁੱਲ ਮੋਟੀ ਗਾਵਾਂ ਨਾਲ ਦੀ ਚਵਾਈ ਆ, ਜਿਵੇਂ ਗਰਲੈਂਡੋ ਗਾਵਾਂ ਦੀ ਚਵਾਈ ਹੁੰਦੀ ਆ। ਤੇ ਹੁਣ ਗਾਂ ਵਾਲੇ ਤੇ ਮਾਰਦੇ,
GuRi ਵੀਰੇ ਆਹ ਥਾਣੇ ਨਹੀਂ ਮਿਲਦਾ ਹੈਗਾ,
ਇਹ ਗਾਂ ਵਾਲਿਆਂ ਦੀ ਉਦੋਂ ਵੀ ਪੋਲੀ ਆ ਨਾ।
ਜਮਾਨ ਮੋਟੀ ਮੋਟੀ ਚਵਾਈ ਸਿਰੇ ਦੀ ਜਮਾਂ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨੀਲੋਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਆਪਣੇ ਪਿੰਡ ਦੇ ਬਿਲਕੁਲ ਨਾਲ ਵਾਲੇ ਪਿੰਡ 'ਚ ਲੱਗਿਆ ਵੀਡੀਓ ਬਣਾਉਣ। ਦੋ ਤੋਕੜਾਂ ਗੱਬਣਾ ਝੋਟੀਆਂ ਦਿਖਾਵਾਂਗੇ, ਇੱਕ ਗੱਬਣ ਸੂਣ ਦੇ ਬਿਲਕੁਲ ਨੇੜ ਆ ਤੇ ਦੋ ਤਾਜ਼ੀਆਂ ਸੂਈਆਂ। ਇੱਕ ਮੋਰਾ 'ਚ ਪੈਂਦੀ ਆ ਤਾਜ਼ੀ ਸੂਈ ਤੇ ਇੱਕ ਆ ਗਈ ਸੱਜਣੋ ਇਧਰਲੇ ਬੰਨੇ ਨੀਲੀ ਟੱਚ ਮੰਨ ਲਿਓ ਚਾਹੇ ਗ੍ਰੇਡਡ ਮੰਨ ਲਿਓ, ਅੱਖਾਂ 'ਚ ਜਵਾਬ ਹੈਗੇ ਨੇ ਤੇ ਮਗਰ ਵੀ ਕੱਟੀ ਆ। ਇੱਕ ਖਾਸ ਗੱਲ ਇਹ ਰਹੂ, ਜਿਹੜੀਆਂ ਦੋਨੇ ਤਾਜ਼ੀਆਂ ਸੂਈਆਂ ਨਾ ਦੋਵਾਂ ਮਗਰੀ ਕੱਟੀਆਂ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਗੋਲੂ ਕਿਵੇਂ ਆ?
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ ਹਾਂ GuRi, ਠੀਕ ਠਾਕ ਵੀਰੇ।
ਆ ਜਾ ਐ ਨੂੰ ਆ ਜਾ, ਚੱਲਦਾ ਮਾਰੋ ਮਾਰ ਕੰਮ।
ਚਲੋ ਵਧੀਆ ਚੱਲਦੀ ਹਾਂ ਮਾਰੋ ਮਾਰ ਕੰਮ।
ਠੀਕ ਆ ਗੱਲ।
ਹਾਂਜੀ
ਆ ਕੰਮ ਹੈਗਾ ਬਾਈ ਦਾ ਵਪਾਰ ਦਾ, ਮੇਰਾ ਖਿਆਲ ਆ ਜ਼ਿਆਦਾ ਆਪਣੀ ਗਾਹਕੀ ਘਰੀ ਆ ਹਨਾ।
ਕਰੀਏ ਜੀ, ਬਾਕੀ ਮੰਡੀ ਮੁੰਡੀ ਮਾਲ ਵਿਕ ਜਾਂਦਾ ਜੀ।
ਹਾਂ, ਕਦੇ ਕਦਾਈ ਬਾਈ ਹੋਰੀ ਮੰਡੀ ਪਾ ਜਾਂਦੇ ਨੇ, ਜ਼ਿਆਦਾ ਕਹਿ ਲਈਏ ਵਿਕਰੀ ਘਰਾਂ 'ਚ ਹੀ ਚੱਲਦੀ ਆ।
ਹਾਂਜੀ ਹਾਂਜੀ, ਜਦੋਂ ਚੰਗੀਆਂ ਮਈਆਂ ਆ ਜਾਂਦੀਆਂ ਨੇ ਉਦੋਂ ਤੁਹਾਨੂੰ ਬੁਲਾ ਲੈਂਦੇ ਜੀ, ਵੀਡੀਓ ਕਰਾ ਦਿਓ।
ਬੋਲ ਨੰਬਰ ਫਿਰ।
ਨਾਮ ਗੁਰਜੀਤ ਸਿੰਘ ਆ ਜੀ ਤੇ ਪਿੰਡ ਨੀਲੋਵਾਲ, ਜ਼ਿਲ੍ਹਾ ਸੰਗਰੂਰ।
ਹਾਂਜੀ
ਫੋਨ ਨੰਬਰ 95924 61841, ਸੁਨਾਮ ਦੇ ਬਿਲਕੁਲ ਲਾਗੇ ਆ ਜੀ।
ਹਾਂਜੀ, 95924 61841, ਉਹ ਤਾਂ ਭਰਾਵਾਂ ਨੇ ਲੱਭ ਹੀ ਲੈਣਾ ਤੈਨੂੰ।
ਹਾਂਜੀ, 61841। ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲੈਣਾ ਇੱਥੋਂ ਹਨਾ। ਆ ਮੱਝ ਤੇ ਮਾਰ ਗਰੀ ਕੈਮਰਾ, ਉਰਲੇ ਬੰਨੋਂ ਦਿਖਾ ਦੇ ਸਮਾਰ ਕੇ ਥਣ ਲੇਵਾ ਤੇ ਮਗਰ ਇਹਦੇ ਕੱਟੀ ਆ ਯਾਰ, ਕੱਟੀ ਵੀ ਬਹੁਤ ਕਮਾਲ ਦੀ ਆ।
ਮਗਰ ਕੱਟੀ ਆ ਜੀ ਇਹਦੇ, ਜੱਟ ਸਾਨ ਦਾ ਸੀਮਨ ਲੱਗਿਆ ਹੋਇਆ ਜੀ। ਮੈਨੂੰ ਮਾਲਕਾਂ ਨੇ ਕਹਿ ਕੇ ਦਿੱਤਾ, ਕਹਿੰਦੇ ਵੀ ਜੱਟ ਦਾ ਸੀਮਨ ਲੱਗਿਆ ਹੋਇਆ। ਕੱਲ ਆਪਾਂ ਨੇ ਗੱਬਣ ਲੈਤੀ ਸੀ ਇਹ।
ਠੀਕ ਆ ਗੱਲ। ਹਾਂ, ਇੱਕ ਗੱਲ ਦੱਸ ਦੇਣਾ, ਕੱਟੀ ਦੇ ਵੀ ਤਕਰੀਬਨ ਤਕਰੀਬਨ ਚਾਰੇ ਪੈਰ ਆ ਗਏ, ਗਾਂ ਵਾਲੇ ਵੀ ਆ ਗਏ, ਪਿਛਾਂ ਵਾਲੇ ਵੀ, ਤੇ ਪੂਰੀ ਪੂਰੀ ਮਾਰਕਿੰਗ ਜੀ ਆ ਗਈ।
ਹਾਂ, ਬਹੁਤ ਸੋਹਣੀ ਮਾਰਕਿੰਗ ਆਈ ਹੈ ਜੀ ਕੱਟੀ ਦੀ। ਹਾਂ ਹਾਂਜੀ ਹਾਂਜੀ,
ਤੇ ਮੱਝ ਦੀਆਂ ਅੱਖਾਂ ਜਿਵੇਂ ਤੁਹਾਨੂੰ ਆਖਿਆ ਸੀ ਮੈਂ, ਜਵਾਬ ਹੈਗੇ ਨੇ।
ਹੈਗੇ ਜੀ, ਪੂਰੀ ਨੀਲੀ ਦੀ ਹੈ ਜੀ ਮੱਝ ਪਿਓਰ।
ਇਹ ਇੱਥੋਂ ਮਾਰ ਦੀ ਗਰੀ ਕੈਮਰਾ, ਹਾਈਟ ਢਾਂਚਾ ਸਾਰਾ ਨੀਲੀ ਵਾਲਾ ਆ ਗਿਆ ਤੇ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼ ਥੱਲਿਓਂ, ਧੋਰ ਚੋਬਰਾ ਖੋਲ ਕੇ।
ਹਾਂਜੀ,
ਸੂਆ ਕੋਲੂ ਕਿਹੜਾ ਦਾ?
ਸੂਆ ਤੀਸਰਾ ਜੀ, ਕਹਿਣ ਨੂੰ ਤਾਂ ਚਾਹੇ ਕੁਛ ਮਰਜ਼ੀ ਕਹੀ ਜਾਏ, ਜਮਾਂ ਸਹੀ ਤੀਸਰਾ ਸੂਆ ਹੈਗਾ।
ਇਹ ਧੋਰ ਆ ਇਹਨੂੰ ਫਿਰ। ਸੂਆ ਆ ਗਿਆ ਤੀਜਾ ਤੇ ਨੀਲੀ ਰਾਵੀ ਟੱਚ ਆ ਗਈ। ਨੀਲੀ ਦੇ ਬੱਚੇ ਬਾਹਲੇ ਟੌਪ ਦੇ ਦੇਊਗੀ ਅੱਗੇ, ਜਿਹੜੇ ਭਰਾ ਨੇ ਕਹਿ ਲਈਏ ਨੀਲੀ ਤੇ ਕੰਮ ਕਰਨਾ, ਢਾਂਚਾ ਨੀਲੀ ਵਾਲਾ ਤੇ ਆਰਡਰ ਨੀਲੀ ਵਾਲਾ ਤੇ ਲੇਵਾ ਬਾਹਲਾ ਕਮਾਲ ਦਾ ਰੱਖਦੀ ਆ ਯਾਰ, ਥਣ ਐਨ ਰੱਖਦੀ ਆ ਜਮਾਂ ਗਲਾਸਾਂ ਵਰਗੇ ਐਨ ਇੱਕੋ ਜੀ ਚਾਰੇ ਥਾਣਾ।
ਹਾਲੇ ਤਾਂ ਗੋਲੀ GuRi ਵੀਰੇ ਬੱਚੇ ਨੂੰ ਚਗਾਤਾ ਤੀਗਾ ਤੇ ਬੋਲਾ ਰਾਤ 3 ਕਿਲੋ ਇਹਨੂੰ ਪਿਆਤਾ ਤੀਗਾ।
ਠੀਕ ਆ ਗੱਲ, ਠੀਕ ਆ ਗੱਲ।
ਜੇਰ ਜੂਰ ਹੈ ਨਾ ਡੰਨ ਆ ਗਈ ਉਹ ਪਈ ਆ
ਕੇਰਾਂ ਹੋਰ ਘੁਮਾ ਦੇਈਂ ਤੇਰੇ ਵਾਲੇ ਪਾਸੇ। ਢਾਂਚਾ ਕਹਿ ਲਈਏ ਬਾਈ ਜਮਾਂ ਜਿਵੇਂ ਪਿਓਰ ਨੀਲੀ ਵਾਲਾ ਹੁੰਦਾ ਉਹੀ ਢਾਂਚਾ ਆ ਗਿਆ ਨਾ, ਪੋਲੀ ਜਮਾਂ।
ਚਵਾਈ ਜਮਾਂ ਫੋਕੀ ਹੈ ਜੀ, ਜਮਾਂ ਫੋਕੀ।
ਕਿੰਨੇ ਕੁ ਦੁੱਧ ਦੀ ਰਿਪੋਰਟ ਤੇ ਆ?
ਮਾਲਕਾਂ ਤਾਂ 17 ਕਿਲੋ ਕਹਿ ਕੇ ਦਿੱਤਾ ਜੀ, ਕਹਿੰਦੇ 17 ਕਿਲੋ ਦੁੱਧ ਚੋਇਆਗਾ ਸੀ ਨੇ।
ਠੀਕ ਆ ਗੱਲ, ਕਮਾਲ ਕਮਾਲ ਆ, ਕਮਾਲ ਆ ਉਰਲੇ ਬੰਨੇ। ਤੇ ਆਪਾਂ ਕਿੰਨੀ ਕੁ ਜੱਜਮੈਂਟ ਮੰਨਦੇ ਆ ਇਹਦੀ?
ਚਲੋ ਆਪਾਂ ਵੱਧ ਨਹੀਂ ਕਹਿੰਦੇ, 17 ਤੋਂ ਤਾਂ ਘਟਦੀ ਹੈ ਨਹੀਂ। ਹੁਣ ਆਪਾਂ ਨੂੰ ਵੀ ਪਤਾ ਹੈਗਾ ਵੀ ਇੰਨੇ ਚੰਗੀ ਹੈਗੀ ਝੋਟੀ।
ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਬੋਲਾ ਬੂਲਾ ਚੋਇਆ ਵਿਆ ਕੁਛ?
ਹਾਂ ਜੀ ਹਾਂ, ਬੱਚਾ ਚਗਾ ਕੇ ਆਪਾਂ ਨੇ ਬੋਲਾ ਚਵਾਈ,
ਠੀਕ ਆ ਗੱਲ। ਤੇ ਬਾਕੀ ਥਣ ਲੇਵੇ ਦੀ ਇਹ ਕਹਿ ਸਕਦੇ ਆ ਯਾਰ ਬਿਲਕੁਲ ਸਾਫ਼ ਆ ਗਈ।
ਜਮਾਂ ਹੀ ਫੋਕੀ ਚਵਾਈ, ਬਾਲੀ ਬਾਲੀ ਸੋਹਣੀ ਚਵਾਈ ਦੀ ਝੋਟੀ।
ਚਬਾਈ ਦੀ ਤਾਂ ਬਾਈ ਕਹਿੰਦਾ ਵੀ ਹੱਥ ਲਾਉਣ ਦੀ ਵੀ ਲੋੜ ਨਹੀਂ, ਇੰਨੀ ਕੁ ਜ਼ਿਆਦਾ ਪੋਲੀ ਐ।
ਧਾਰਾ ਮਾਰ ਕੇ ਦਿਖਾ ਦਾਂਗੇ ਜੀ ਆਪਾਂ, ਜਮਾਂ ਸੀਲ ਸਾਊ ਹੈ ਜੀ, ਤਾਂ ਠੰਡੀ ਜਮਾਂ।
ਤੇ ਸੁਭਾਅ ਦੀ ਠੰਡੀ ਜਮਾ। ਠੀਕ ਆ ਗੱਲ।
ਧਾਰਾ ਮਾਰ ਕੇ ਦਿਖਾ ਦਾਂਗੇ ਜੀ।
ਆ ਜਾ ਇੱਧਰਲੇ ਬੰਨੇ ਤੇ ਹੁਣ ਪੈਸੇ ਦੱਸ ਦੇ, ਤੇ ਪੈਸੇ ਕਿੰਨੇ ਲਵਾਂਗੇ? ਸਾਈਡ ਨੂੰ ਹੋ ਜਾ ਮਾੜਾ ਜਿਹਾ।
ਗੁਰੀ ਵੀਰੇ, ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਾ, ਤੇ ਮੁੱਲ ਤਾਂ 1,75,000 ਰੁਪਇਆ ਕਰਦੇ ਆਪਾਂ ਇਹਦਾ।
ਕਿੰਨੇ ਦੇ ਦਾਂਗੇ?
ਜਮੀ ਹਾਂ ਨਾ ਦੇ ਵਿੱਚ ਆਪਾਂ ਝੋਟੀ 1,65,000 ਦੀ ਦੇ ਦਾਂਗੇ।
1 ਲੱਖ ਤੇ 65 ਦੀ ਦੇ ਦਾਂਗੇ, ਨਾਲ ਆ ਜੱਟ ਦੀ ਕੱਟੀ ਦੇ ਦਾਂਗੇ।
65,000 ਦੇ ਦਾਂਗੇ। ਜੱਟ ਸਾਨ ਦੀ ਕੱਟੀ ਹੈ ਜੀ ਪਿੱਛੇ। ਹਾਂਜੀ ਹਾਂਜੀ
ਆ ਨਾਲ ਬਾਈ ਕਹਿੰਦਾ ਕੱਟੀ ਆ ਗਈ ਨੀਲੀ ਦੀ, ਜੱਟ ਦੇ ਸੀਮਨ ਦੀ ਆ।
ਹਾਂਜੀ।
ਤੇ ਆਪ ਵੀ ਮੱਝ ਦੀ ਰਿਪੋਰਟ ਆ ਜਿਹੜੀ ਰਿਪੋਰਟ ਬਾਈ ਕਹਿੰਦਾ 17 ਕਿਲੋ ਦੀ ਰਿਪੋਰਟ ਹੈ।
ਦੁੱਧ ਵਾਲੀ ਝੋਟੀ ਹੈ ਜੀ, ਪਿਓਰ ਜਮਾ 17 ਕਿਲੋ ਦੀ।
ਢਾਂਚਾ ਜਮਾਂ ਹੀ ਪਿਓਰ ਨੀਲੀ ਰਾਵੀ ਵਾਲੀ ਆ ਗਿਆ ਸਾਰਾ।
ਹਾਂ, ਬਾਕੀ ਆਹ ਦੇਖ ਲਓ ਤੁਸੀਂ, ਜੇ ਕੋਈ ਬੰਦਾ ਤੋਕੜ ਵੀ ਪਾਲ ਕੇ ਵੇਚਦਾ ਹੋਊਗਾ, 30,000 ਦੀ ਕੱਟੀ ਲੈ ਲੂੰਗਾ ਸੂਏ ਤੋਂ ਬਾਅਦ ਚ ਵੀ।
ਠੀਕ ਹੈ ਗੱਲ ਆ।
ਹਾਂਜੀ,
30,000 ਦੀ ਬਾਈ ਕਹਿੰਦਾ ਯਾਰ ਕੱਟੀ ਲੈ ਲਾਂਗੇ ਜਦੋਂ ਦੁੱਧੋਂ ਹਟ ਗਈ।
ਜਦੋਂ ਦੁੱਧੋਂ ਹਟ ਗਈ ਮੱਝ, ਜੱਟ ਸਾਨ ਦੀ ਕੱਟੀ ਹੈਗੀ।
ਆ ਜਾ ਕਰੀ ਹੁਣ, ਆ ਜਾ 2 ਨੰਬਰ ਤੇ। ਮੇਰਾ ਖਿਆਲ ਆ ਸਭ ਤੋਂ ਮਹਿੰਗੀ ਮੱਝ ਇਹੀ ਆ ਆਪਣੇ ਲਾਟ ਚ ਅੱਜ, ਹਨਾ?
ਹਾਂ ਹਾਂ ਜੀ ਹਾਂ, ਇਹ ਤਾਂ ਗੁਰੀ ਵੀਰੇ ਇੰਨੀ ਫਸੀ ਪਈ ਦੀ, ਬਹਿਣਾ ਔਖਾ ਹੋ ਰਿਹਾ ਸੀਗਾ ਮੱਝ ਨੂੰ।
ਠੀਕ ਆ ਗੱਲ।
ਆਰਡਰ ਦੇਖਿਓ ਤੁਸੀਂ, 4x4 order ਹੈਗਾ ਜਮਾ।
ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਗਰੀ ਕੈਮਰਾ, ਨਾਲ ਇਹਦੇ ਵੀ ਕੱਟੀ ਆ ਗਈ ਤੇ ਨਾੜੂਆ ਚੈੱਕ ਕਰਾ ਲਈ ਕੱਟੀ ਦਾ, ਨਾਲ ਹੀ ਆ ਗਿਆ ਬਿਲਕੁਲ।
ਨਾਲ ਕੱਟੀ ਹੈਗੀ ਵੀਰੇ, ਆਹ ਦੇਖੋ ਨਾੜੂਆ ਦਿਖਾ ਦੇ।
ਤੋਰ ਚੋਬਰਾ ਖੋਲ ਕੇ। ਸੂਆ ਇਹਦਾ
ਸੂਆ ਦਾ ਦੂਸਰਾ ਹੀ ਦੂਸਰਾ।
ਦੂਜਾ ਸੂਆ, ਕੈ ਦਿਨ ਹੋ ਗਏ?
ਹਾਂ, ਇਹਨੂੰ ਹੋ ਗਏ ਜੀ 4-5 ਦਿਨ ਸੂਈ ਨੂੰ। ਉਹ ਖੜ ਜਾ ਗੰਢੇ ਨੇ।
ਠੀਕ ਹੈ ਗੱਲ। 4-5 ਦਿਨਾਂ ਦੀ ਸੂਈ ਤੇ ਕਿੰਨੀ ਕਹਿ ਲਈਏ ਬੋਲੀ?
12 ਲੀਟਰ ਆਈ ਹੁਣ,
12 ਤਿਆਰ।
12 ਤਿਆਰ, ਉਹ ਲੀਟਰ ਮਰਵਾ ਕੇ ਚੋ ਕੇ ਦੇ ਦਾਂਗੇ ਆਪਣੇ ਘਰੇ।
ਲੈ ਚੱਲ ਇਹਨੂੰ ਟਾਈਮ ਦੋ ਟਾਈਮ ਚਵਾ ਦਿਆਂਗੇ, ਕੋਈ ਚੱਕਰ ਤਾਂ ਨਹੀਂ ਆਪਾਂ ਨੂੰ ਚਵਾਈ ਦੀ?
ਹਾਂਜੀ ਹਾਂਜੀ। ਨਾ ਨਾ, ਜਮਾ ਹੀ ਚੱਕਰੀ। ਚਵਾਈ ਕੀ ਲੱਗੀ ਆ ਨਾ ਜੀ, ਨਾਲੇ ਥਾਣਾ
ਹੈਗਾ ਮੱਛੀ ਮੋਟਰ ਵਾਲਾ ਕੰਮ ਹੀ।
ਬਾਲੀ ਮੱਸੀ ਮੋਟਰ ਜਮਾ।
ਘੁਮਾ ਦੇ ਕੇ ਨਾ ਇੱਧਰਲੇ ਬੰਨੀ ਘੁਮਾ ਲਾ, ਥੋੜਾ ਡਰਦੀ ਆ ਨਾ।
ਬਸ ਡਰਦੀ ਆਈ ਇਹ ਵਾਰ ਥੋੜੇ, ਚੋਣ ਬਾਲਾ ਕੇਲਿਆਂ ਵਰਗਾ ਲੱਗਿਆ ਹੋਇਆ।
ਆ ਮਗਰ ਇਹਦੇ ਆ ਗਈ ਕੱਟੀ।
ਖੜ ਜਾ ਪੁੱਤਾ, ਕੁਛ ਨਹੀਂ,
ਤੇ ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਹੈਗੀ ਆ 100 ਦੀ 100 ਜਮਾ ਐਨ ਹਰੇਕ ਪੱਖ ਤੋਂ, ਤੇ ਨਸਾਂ ਨੁਸਾਂ ਚੰਗੀਆਂ ਰੱਖਦੀ ਆ ਲੇਵੇ ਤੇ।
ਬਸ ਬਸ। ਪਿੱਛੋਂ ਪਿੱਛੋਂ ਦਿਖਾ ਦੇ ਬਾਈ, ਲੰਬੀ ਤੋਰ ਦੇਣਾ।
ਤੋਰਦੇ ਤੋਰਦੇ ਐ ਨੂੰ ਕਰਾ ਦੇ, ਤਸੱਲੀ ਕਰਾ ਦੇ ਸਮਾਰ ਕੇ ਜਮਾ। ਕਿੰਨੇ ਦੁੱਧ ਦੀ ਰਿਪੋਰਟ ਆ ਕੋਲੂ? ਘੁਮਾ ਲੈ ਇੱਥੋਂ।
14 ਲੀਟਰ ਦੁੱਧ ਕੱਢੂ ਜੀ ਝੋਟੀ।
14 ਅਜੇ ਹੋਰ ਵਪਾਰੀ ਕੋਲ ਹੁੰਦੀ ਮੇਰਾ ਖਿਆਲ ਆ 16 17 ਕਹਿੰਦਾ।
ਹਾਂਜੀ, ਉਹਦਾ ਕੀ ਫਾਇਦਾ ਜੀ ਮੈਂ ਝੂਠੀ ਮਾਰਨ ਦਾ।
ਠੀਕ ਹੈ ਗੱਲ ਵੀ 12 ਤਾਂ ਅੱਜ ਹੈਗਾ ਹੀ ਆ।
ਹੈਗਾ ਜੀ, ਮਿਣ ਕੇ ਦੇ ਦਾਂਗੇ ਇਹਨਾਂ ਤਾਂ।
ਆ 12 ਬਾਈ ਕਹਿੰਦਾ ਹੈਗਾ, ਕਿਉਂਕਿ ਨਾੜੂਆ ਤੁਹਾਨੂੰ ਚੈੱਕ ਕਰਾਤਾ, 4-5 ਦਿਨਾਂ ਦਾ ਸੂਆ ਤੇ ਬਾਹਲਾ ਨਹੀਂ ਬਾਈ ਕਹਿੰਦਾ 2 ਕਿਲੋ ਵੱਧ ਜੂ। ਬਾਕੀ ਜੇ ਕਿਸੇ ਸੇਵਾ ਵਾਲੇ ਸੱਜਣ ਕੋਲੇ ਜਾਂਦੀ ਆ ਤੇ ਬਾਕੀ ਤੁਹਾਡੀ ਸੇਵਾ ਤੇ ਕੇਅਰ ਤੇ ਡਿਪੈਂਡ ਆ ਵੀ ਤੁਸੀਂ 14 ਵੀ ਲੈ ਸਕਦੇ ਹੋ, 15 ਵੀ ਲੈ ਸਕਦੇ ਹੋ, ਹਨਾ।
ਆਹ ਬੱਚਾ ਦੇਖੋ ਜੀ, ਜਮੀ ਕੱਚੀ ਸੂਈ ਹੋਈ ਹੈਗੀ,
ਕਈ ਭਰਾ ਜੀ ਨੇ ਕੁਛ ਪਾਉਣਾ ਹੀ ਨਹੀਂ, ਚਾਹੇ ਇੱਥੇ ਹੀ ਖੜਾ ਲੈ ਇਹਨੂੰ 12 ਕਿਲੋ ਤੇ।
ਡਰਦੀ ਆ ਤੁਹਾਡੇ ਸਮਾਨ ਤੋਂ। ਹਾਂਜੀ ਹਾਂਜੀ।
ਇਹਦੇ ਕੋਲੋਂ ਕਿੰਨੇ ਰੁਪਈਏ?
ਇਹਦਾ ਗੁਰੀ ਵੀਰੇ ਦੇਖ, ਮੁੱਲ ਤਾਂ ਆਪਾਂ ਕਰਦੇ ਆਂਗੇ 1.5 ਲੱਖ ਰੁਪਈਆ, 1,45,000 40 ਦੀ ਝੋਟੀ ਦੇ ਦਾਂਗੇ।
ਠੀਕ ਆ ਗੱਲ। 1.40 ਦੀ ਮਾਨਤਾਨ ਉਹ ਚੋਂ ਕੋਈ
ਹਾਂਜੀ, 1.40 ਦੀ। ਕੋਈ ਗੱਲ ਨਹੀਂ, ਮੌਕੇ ਤੇ ਛੋਟ ਛੱਪਾ ਕਰ ਦਾਂਗੇ।
1.40 ਦੇ ਦਾਂਗੇ, 12 ਲੀਟਰ ਬੋਲਾ ਚਵਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਚਵਾ ਦਾਂਗੇ।
ਤੇ ਹੁਣ ਮਾਰ ਗਰੀ 3 ਨੰਬਰ ਵਾਲੀ ਏ,
ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ ਆਪਾਂ ਵੀਡੀਓ ਦੇ ਕੇ, ਹੁਣੀ ਮਾਰਦੀ।
ਐਂਡ ਤੇ ਮਾਰ ਦਾਂਗੇ ਬੱਚੇ ਲਾ ਕੇ।
ਠੀਕ ਹੈ ਜੀ।
ਤੇ ਹੁਣ ਖੋਲ ਲਿਆ 3 ਨੰਬਰ ਵਾਲੀ, ਇਹ ਗੱਬਣ ਲੱਗਦੀ ਆ ਨਾ।
ਇਹ ਗੱਬਣਾ ਜੀ, ਦੂਸਰਾ ਸੂਆ ਗਾ
ਕਿੰਨੇ ਦਿਨ ਕੱਢਦੀ ਆ?
ਝੋਟੀ ਦਾ, ਇਹ ਤਾਂ ਹਲੇ ਹਫਤਾ ਕੱਢੂ ਜੀ ਜ਼ਰੂਰ।
ਇੱਕ ਹਫਤਾ, ਇਹਦਾ ਹਫਤਾ ਪੈਂਡਿੰਗ ਆ ਬਾਈ ਕਹਿੰਦਾ, ਤੇ ਸਾਫ ਸੁਥਰੀ ਹੈ ਵੀ ਪੂਰੀ।
ਹਾਂਜੀ, ਕੋਈ ਉੱਤੋਂ ਦੇਖ ਲਓ ਤੁਸੀਂ, ਪੂੜਾ ਨਹੀਂ ਢਿੱਲਾ ਹੋਇਆ ਹੋਇਆ ਝੋਟੀ ਦਾ।
ਠੀਕ ਹੈ ਜੀ।
ਆਰਡਰ ਦੇਖ ਲਓ ਕਿੰਨਾ ਵਧੀਆ ਫਿਟਿੰਗ ਵਾਲਾ, ਬੈਕ ਨੂੰ ਆਉਂਦਾ ਗਾ ਸਾਰਾ ਜਿੰਨਾ ਵੀ ਹੈਗਾ।
ਕਿੰਨੇ ਦੁੱਧ ਦੀ ਰਿਪੋਰਟ ਆ ਇਹਦੀ?
ਇਹ ਦੁੱਧ ਦੇ ਦੂ ਜੀ 13 ਲੀਟਰ।
13।
ਹਾਂਜੀ, ਬਹੁਤ ਚੰਗੇ ਇਲਾਕੇ ਦੇ ਨੇ ਗੁਰੀ ਵੀਰੇ ਇਹ।
ਠੀਕ ਹੈ ਗੱਲ।
ਹਾਂ, ਆਰਾਮ ਨਾਲ ਜੀ, ਆਰਾਮ ਨਾਲ।
ਇੱਕ ਹਫਤਾ ਕੱਢ ਦੂਗੀ ਤੇ ਬਰੀਕ ਬਰੂਕ ਫੁੱਲ ਆ ਗਈ ਹੈ ਨਾ।
ਬਰੀਕ ਫੁੱਲ, ਚਵਾਈ ਬਹੁਤ ਸੋਹਣੀ ਜੀ, ਥਣ ਬਹੁਤ ਸੋਹਣਾ ਗਾ ਇਹਦਾ ਵੀ।
ਠੀਕ ਹੈ ਗੱਲ। ਇਹ ਥਣਾ ਥੁਣਾ ਦੀ ਗਾਰੰਟੀ ਤੇ ਦੇ ਦਾਂਗੇ, ਆਨਲਾਈਨ ਭੇਜਣੀ ਹੋਈ ਜੇ।
ਜਾਮਾ ਗਾਰੰਟੀ ਤੇ ਜੀ। ਹਾਂ ਜੀ ਹਾਂ, ਇਹਦਾ ਆਪਣੀ ਪਾਸ ਕਰਕੇ ਲਿਆਂਦੀਆਂ ਹੋਈਆਂ ਨੇ।
ਸਾਈਡ ਸੱਪਾ ਤਾਂ ਨਹੀਂ ਰੱਖਦੀ, ਕਸਿਆਰ ਨਿਕਲੂ ਜਮਾ।
ਨਾ ਜੀ ਨਾ, ਨਹੀਂ ਕੁਛ ਨਹੀਂ ਰੱਖਦੀ, ਜਮਾ ਐਨਕ ਸਾਰ
ਠੀਕ ਆ ਗੱਲ। ਬੰਦੇ ਕਮਾ ਕੇ ਨੰਬਰ ਇਹਦਾ ਆ ਗਿਆ ਸਾਡੇ ਨਾਲ ਤੀਜਾ। ਇਹ ਬਾਈ ਕਹਿੰਦਾ ਇੱਕ ਹਫਤਾ ਘੱਟ ਤੋਂ ਘੱਟ ਕੱਢ ਦੂ, ਹੋ ਸਕਦਾ ਇੱਕ ਦੋ ਦਿਨ ਇੱਧਰ ਉੱਧਰ ਵੀ ਲੈ ਜਾਏ। ਗੱਡੀ 'ਚ ਚੜ੍ਹ ਕੇ ਪਸ਼ੂ ਇੱਕ ਦੋ ਦਿਨ ਕਈ ਵਾਰੀ ਅੱਗੇ ਪਿੱਛੇ ਵੀ ਸੂ ਪੈਂਦਾ ਹੁੰਦਾ। ਪਰ ਆ ਗਈ ਬਰੀਕ ਚਾਮੜੇ 'ਚ ਬਿਲਕੁਲ। ਦੁੱਧ ਦੀ ਰਿਪੋਰਟ ਬਾਈ ਕਹਿੰਦਾ 13 ਕੁ ਲੀਟਰ ਦੀ ਆ।
ਜਮਾ ਸੀਸੇ ਵਰਗੀ ਆ। ਦੇਖੋ ਤੁਸੀਂ, ਦੇਖੋ ਰੇਪ ਦੇਖੋ ਨਾੜਾਂ ਦੇ ਪੋੜਾ, ਹਾਲੇ ਸੂੰਦੀ ਨਹੀਂ ਝੋਟੀ ਇਹ।
ਠੀਕ ਆ ਗੱਲ।
ਇਹ ਤਾਂ ਬਹੁਤ ਚੰਗੇ ਇਲਾਕੇ ਦੀ ਝੋਟੀ ਹੈ ਜੀ।
ਕਿੰਨੇ ਰੁਪਈਏ ਇਹਦੇ?
ਮੁੱਲ ਗੁਰੀ ਵੀਰੇ ਇਹਦਾ ਕਰਦੇ ਆਪਾਂ 1,35,000 ਰੁਪਿਆ।
ਹਾਂਜੀ,
ਚਲੋ ਜਮੀ ਹੁਣ ਤੁਹਾਡੇ ਕਰਕੇ ਆਪਾਂ ਫਿਕਸ ਰੇਟ ਕਰਾਂਗੇ, 1.25 ਲੱਖ ਦੀ ਝੋਟੀ ਦੇ।
1 ਲੱਖ ਤੇ 25 ਦੇ ਦਾਂਗੇ ਜੇ ਕਿਸੇ ਨੇ 2 ਜਾਂ 3 ਲੈਣੀਆਂ ਹੋਈਆਂ ਕਰ ਦਾਂਗੇ ਮਾਨਤਾਨ, ਜਾਂ ਜਿਵੇਂ ਲਾਸਟ ਤੇ ਦੋ ਤੋਕੜਾਂ ਗੱਬਣੀ ਪਾ ਲੀਆਂ ਕਿਸੇ ਭਰਾ ਨੇ।
ਹਾਂ ਜੀ, 1,25,000। ਕੋਈ ਗੱਲ ਨਹੀਂ, ਫਿਰ ਕਰ ਦਾਂਗੇ ਮਾਨਤਾਨ ਕਰ ਦਾਂ। ਹਾਂ ਜੀ ਹਾਂ ਜੀ ਹਾਂ ਜੀ ਹਾਂ, ਕੋਈ ਗੱਲ ਨਹੀਂ ਕਰ।
ਤੇ ਹੁਣ ਗਹਿਰੀ ਆ ਦਿਖਾ ਦੇ 4 ਨੰਬਰ ਵਾਲੀ ਤੋਕੜ ਗੱਬਣ ਝੋਟੀ, ਫੁੱਲ ਹਾਈਟ 'ਚ ਆ, ਫਿੱਕੀ ਫਿੱਕੀ ਜ਼ਰੂਰ ਆ ਉੱਤੋਂ, ਪਰ ਨਸਲ ਨੁਸਲ ਕੱਟੀ 'ਚ ਬਾਹਲੀ ਆ, ਬਰੀਕ ਆ ਗਈ ਜਮਾ ਐਨ ਫੁੱਲ ਆ।
ਬਾਹਲੀ ਵੱਡੀ ਹੈ ਜੀ ਝੋਟੀ ਗੁਰੀ ਵੀਰੇ, ਇਹ ਆਪਣੀ ਘਰ ਹੀ ਰੱਖੀ ਹੋਈ ਹੈ ਝੋਟੀ, ਪਿਓਰ ਹਰਿਆਣੇ ਚੋਂ ਲੈਤੀ ਸੀ। ਪਹਿਲਾਂ ਤੁਸੀਂ ਇਹਦੀ ਹਾਈਟ ਦਿਖਾਇਓ, ਮੇਰਾ ਕੱਦ 6 ਫੁੱਟ ਹੈਗਾ।
ਇਹ ਇੱਥੋਂ ਕਰਾ ਦੇ ਆੜੀ। ਠੀਕ ਆ ਗੱਲ, ਫੁੱਲ ਹਾਈਟ 'ਚ ਹੈ।
ਆਹ ਦੇਖੋ ਤੁਸੀਂ। ਹਾਂ ਜੀ, ਬਾਹਲੀ ਵੱਡੀ ਝੋਟੀ ਜੀ, ਬਰੀਕੀ ਬਹੁਤ।
ਕਿੰਨਾ ਦੁੱਧ ਕੱਢਿਆ ਤਾਜੀ ਨੇ
ਤਾਜੀ ਨੇ 17 ਲੀਟਰ ਦੁੱਧ ਕੱਢਿਆ ਜੀ ਪੂਰਾ ਹੀ ਪੂਰਾ।
ਪੂਰਾ? ਹੁਣ ਕਿੰਨੇ ਟਾਈਮ ਦੀ ਗੱਭਣ?
ਹੁਣ ਇਹ 3.5 ਮਹੀਨੇ ਹੀ ਗੱਭਣਾ ਜੀ।
3.5 ਦੀ ਗੱਭਣ, ਦੁੱਧ ਤਿਆਰ ਕਿੰਨਾ ਹੁਣ?
ਹਾਂ, ਦੁੱਧ ਹੁਣ 8-9 ਕਿਲੋ ਤਿਆਰ ਹੈ ਜੀ ਥੱਲੇ।
8 ਲੀਟਰ ਚਵਾ ਦਾਂਗੇ।
ਹਾਂ ਜੀ ਹਾਂ, ਪਹਾੜੇ ਮਿਲਦੀ ਆ ਦੋਨੇ ਟਾਈਮ, ਬੱਚਾ ਨਹੀਂ ਹੈਗਾ ਜੀ।
ਬੱਚਾ ਹੈ ਨਹੀਂ? ਠੀਕ ਹੈ, ਟਾਈਮ ਤੋਂ ਟਾਈਮ ਚਵਾ ਦਿਆਂਗੇ।
ਜਮਾ ਜਮਾ ਚਾਹੇ ਚਾਰ ਟਾਈਮ ਚੋਈ ਜਾਵੇ ਜੀ, ਕੋਈ ਚੱਕਰ ਨਾ ਜੀ।
ਟੀਕਾ ਟੂਕਾ ਤਾਂ ਨਹੀਂ ਮੰਗਦੀ?
ਲੈ ਟੀਕੇ ਵਾਲੀ ਨਹੀਂ ਹੈਗੀ ਇਹ, ਹੌਲੀ ਪੁੱਤ ਹੌਲੀ ਡਰਦੀ ਆ।
ਠੀਕ ਹੈ ਗੱਲ। ਲਿਆ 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 ਲਿਆ, ਕਮਾ ਲਿਆ ਕਮਾ ਲਿਆ। ਕੱਦ ਆ ਗਿਆ ਸੱਜਣੋ ਫੁੱਲ ਵੱਡਾ, ਨਸਲ ਵੀ ਚੰਗੀ ਆ, ਲਿੱਸੀ ਤੁਹਾਡੇ ਸਾਹਮਣੇ ਆ ਜਿੰਨੀ ਕੁ ਹੈਗੀ ਆ।
ਆ ਜਾ ਜਾ, ਕੁਛ ਨਹੀਂ
ਪਰ ਚਵਾਈ ਦੇ ਮਾਮਲੇ 'ਚ ਕਿਵੇਂ ਆ ਬਾਈ?
ਬਾਹਲੀ ਫੋਕੀ ਧਾਰ ਆਈ ਜਾਣ। ਥਾਣ ਦਿਖਾਓ ਤੁਸੀਂ ਕਿਹੋ ਜਿਹਾ ਲੱਗਿਆ ਹੋਇਆ ਝੋਟੀ ਨੂੰ, ਜਮਾ ਫੋਕੀ ਆਈ।
ਪੋਲੀ ਬਿਲਕੁਲ।
ਹਾਂ
ਕਿੰਨੇ ਰੁਪਈਏ ਲਵਾਂਗੇ ਇਹਦੇ ਫਿਰ?
ਗੁਰੂ ਵੀਰੇ, ਮੁੱਲ ਤਾਂ ਇਹਦਾ 1,05,000 ਰੁਪਇਆ ਕਰਦੇ ਆ
ਕਿੰਨੇ ਦੇ ਦਾਂਗੇ? ਜਮੇ ਫਿਕਸ ਜਿਹਾ ਕੰਮ,
ਜਮੀ। ਹਾਂ ਨਾ, 95,000 ਦੀ ਝੋਟੀ ਦੇ ਦਾਂਗੇ ਜੀ।
ਜੇਬ 'ਚ ਪਾਉਣ ਵਾਲੇ ਵੈਸੇ।
ਹਾਂ ਜੀ ਜਮਾ, ਤੁਸੀਂ ਦੇਖੋ ਕਿ ਥਣ ਥਣ ਦੇਖੋ ਜਿਹਦਾ, ਚਵਾਈ ਬਹੁਤ ਸਿਰ ਦੀ, ਜਮਾ ਹੀ ਜਮਾ ਹੀ।
ਪੋਲੀ ਜਮਾ ਤੇ ਸੁਭਾਅ ਦੀ ਠੰਡੀ ਆ, ਜਗਾਲੀ ਕਰੀ ਜਾਂਦੀ ਆ ਨਾ।
ਗੁਰੀ ਵੀਰੇ ਬਰੀਕੀ ਬਹੁਤ ਆ, ਦੇਖਿਓ ਪੂਛ ਦੇਖਿਓ, ਆਹ ਦੇਖੋ ਤੇ ਕੁਆਲਿਟੀ ਦੇਖੋ ਤੁਸੀਂ, ਫਿੱਕੀ ਆ ਜ਼ਰੂਰ ਥੋੜੀ ਜਿਹੀ, ਜੀ ਘੱਟ ਲੈ, ਹਰਿਆਣੇ ਚ ਲੈਤੀ ਤੀ।
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦੇਣੀ ਆ 95 ਦੀ, 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, 8 ਲੀਟਰ ਦੁੱਧ।
ਹਾਂ, ਦੁੱਧ ਨੂੰ ਬਾਹਲੀ ਚੱਲੀ ਵਧੀਆ।
ਤੇ ਹੁਣ ਮਾਰਦੇ ਆ ਵੱਡੀ ਮੱਝ ਤੇ ਕੈਮਰਾ। ਇਹ ਕਿੰਨੇ ਟਾਈਮ ਦੀ ਗੱਭਣ ਆ ਗੋਲੂ?
ਗੁਰੀ ਵੀਰੇ, ਇਹ 7.5 ਮਹੀਨੇ ਦੀ ਗੱਭਣ ਆ ਗਈ ਪੂਰੇ ਐਨ 7.5 ਮਹੀਨੇ ਦੀ ਗੱਭਣ ਹੈ।
ਪੂਰਿਆਂ ਦੀ ਦੁੱਧ
ਦੁੱਧ ਤਾਂ ਹੁਣ ਇਹਦੇ ਥੱਲੇ 2-2.5 ਲੀਟਰ ਆ ਜੀ।
ਅਜੇ ਵੀ ਦੇਈ ਜਾਂਦੀ ਆ।
ਹਾਂ ਜੀ, ਤਾਂ ਬਹੁਤ ਚੰਗੀ ਲੰਬਾ ਦੁੱਧ ਦਿੱਤਾ ਜੀ ਨੇ।
ਠੀਕ ਹੈ ਗੱਲ। 7.5 ਮਹੀਨਿਆਂ ਦੀ ਗੱਭਣ ਆ, ਬਾਈ ਕਹਿੰਦਾ 2-2.5 ਕਿਲੋ ਦੁੱਧ ਨਾ ਹਜੇ ਇਹ ਝੋਟੀ ਦੇਈ ਜਾਂਦੀ ਆ।
ਹਾਂਜੀ, ਚਵਾਈ ਬਹੁਤ ਸਿਰੇ ਦੀ, ਥਣ ਦੇਖੋ ਇੰਨੇ ਆ, ਦੇਖੋ ਜਿੰਨਾ ਨਾ ਲੰਬਾ ਨਾ ਹੋਰ
ਤੇ ਮੰਨ ਲਿਓ ਵੀ ਲੰਮਾ ਟਾਈਮ ਦੁੱਧ ਦੇਣ ਵਾਲੀ ਝੋਟੀ ਆ, ਉਹ ਤੁਹਾਡੇ ਸਾਹਮਣੇ ਸਬੂਤ ਆ ਵੀ 2-2.5 ਕਿਲੋ ਦੁੱਧ 7.5 ਮਹੀਨਿਆਂ ਦੀ ਗੱਭਣ ਹੋ ਕੇ ਅਜੇ ਵੀ ਦੇਈ ਜਾਂਦੀ ਆ।
ਦੇ ਜਾਂਦੇ ਜੀ। ਹਾਂ ਸਤਾਜੀ ਨੇ ਜੀ ਤਾਂ ਬਹੁਤ 18 ਲੀਟਰ ਤੇ ਬੱਗੀ ਤੀ।
ਕਿੰਨਾ ਦੁੱਧ ਪਾਇਆ ਤਾਜੀ ਨੇ? 18 ਤੇ।
ਆਪਣੇ ਘਰ ਦੀ ਹੈ ਕੱਟੀ ਵੀ ਬਕਾਇਦਾ ਆਪਣੇ ਕੋਲ ਰੱਖੀ ਹੋਈ ਹੈ। ਚੰਗੀਆਂ ਮਈਆਂ ਨਹੀਂ ਆਪਣੇ ਵੇਚਣ ਵਾਲੀਆਂ ਤੇ ਹੁਣ ਫਿਰ ਤੁਹਾਨੂੰ ਪਤਾ ਤੋਕੜਾਂ ਹੋ ਗਈਆਂ, ਦੁੱਧ ਦਾ ਵੀ ਕੰਮ ਆਪਣਾ ਨਾਲ ਨਾਲ।
ਠੀਕ ਹੈ, ਠੀਕ ਆ ਗੱਲ ਆ। ਲੈ ਚੱਲ।
ਕੱਦ ਆ ਗਿਆ ਸੱਜਣੋ ਫੁੱਲ ਤੇ ਚੜਾਈ ਵੀ ਫੁੱਲ ਆ ਗਈ ਉੱਤੋਂ, ਤੇ ਚੋਣ ਚਬਾਉਣ ਦੇ ਮਾਮਲੇ 'ਚ ਇਹ ਥਣ ਪਾਸ ਕਰਾ ਦੂਗੀ ਤੁਹਾਨੂੰ, ਚਬਾਈ ਬਾਰੇ ਜਾਣਕਾਰੀ ਆ ਜੂਗੀ ਸਾਰੀ, ਉਹ ਥਣ ਪਾਸ ਕਰੋਗੇ।
ਉਰਾਂ ਆ ਜਾ। ਹਾਂਜੀ ਹਾਂ,
ਉੱਤੋਂ ਚੜਾਈ ਵੀ ਫੁੱਲ ਆ
ਥਣ ਉਰੇ ਪਾਸ ਕਰਕੇ 2 ਕਿਲੋ ਦੁੱਧ ਦੇਊਗੀ ਜੀ, ਐਨ ਟੀਕਾ ਲਾ ਕੇ ਚੋ ਕੇ ਲੈ ਜਾ ਅਗਲਾ।
ਤੇ ਕੱਦ ਵੀ ਫੁੱਲ ਆ। 7.5 ਦੀ ਗੱਬਣ, ਕਿੰਨੇ ਪੈਸੇ ਗੋਲੂ? ਜਮੀ ਜੇਬ 'ਚ ਪਾਉਣ ਵਾਲਾ ਕੰਮ ਕਰਨਾ।
ਗੁਰੀ ਵੀਰੇ ਭਾਅ ਨਹੀਂ ਹੈਗਾ, ਦੇਖੋ ਹੁਣ ਤੁਹਾਨੂੰ ਪਤਾ ਹੈਗਾ ਚੌਥੇ ਮਹੀਨੇ ਦੀ 15 ਤਰੀਕ ਨੂੰ ਝੋਟੀ ਨੇ ਸੂਣਾ ਹੈਗਾ ਇਹਨੇ।
ਓਕੇ,
1.25 ਲੱਖ ਰੁਪਏ ਦੀ ਦੇ ਦਾਂਗੇ ਜੀ।
ਅੱਜ ਵਾਲਾ ਰੇਟ ਆ
ਹਾਂਜੀ, ਚੜਾਈਆਂ ਚੜੂਈਆਂ ਦਿਖਾ ਦਿਓ ਜੀ। ਹਾਂ, ਕੱਦ ਬਹੁਤ ਜ਼ਿਆਦਾ ਜੀ ਇਹਦਾ ਵੀ।
1,25,000 ਇਹਦਾ ਲਵਾਂਗੇ ਤੇ 95 ਇਹਦਾ ਲੈ ਲਾਂਗੇ।
ਹਾਂਜੀ,
ਜੇ ਦੋਨੇ ਲੈਣੀਆਂ ਹੋਈਆਂ ਕਿੰਨੀ ਮਾਫੀ ਕਰੇਗਾ ਜੋੜੇ ਚੋਂ?
5000 ਕਰ ਦਾਂਗੇ।
ਜੋੜੇ ਚੋਂ ਜੇ ਦੋਵਾਂ ਲੈਣੀਆਂ।
ਹਾਂਜੀ ਹਾਂਜੀ ਹਾਂ,
ਅੱਜ ਜੇ ਬਾਈ ਕਹਿੰਦਾ ਦੋਏ ਕਿਸੇ ਸੱਜਣ ਨੇ ਤੋਕੜ ਗੱਬਣ ਲੈਣੀਆਂ ਨੇ, ਦੋਨਾਂ ਚੋਂ 5000 ਦੀ ਮਾਫੀ ਕਰ ਦਾਂਗੇ।
ਪੂਰੀਆਂ ਚੰਗੀਆਂ ਨੇ ਗੁਰੀ ਵੀਰੇ, ਦੇਖਿਓ ਕੱਦ ਦਿਖਾ ਦਿਓ।
ਇਹ 3.5 ਦੀ, ਇਹ 7.5 ਦੀ, ਕੱਦ ਕਾਠ ਵਾਲੀਆਂ ਨੇ ਦੋਨੇ, ਛੋਟੀਆਂ ਨਹੀਂ ਹੈਗੀਆਂ।
ਹਾਂ, ਚੜਾਈਆਂ ਵੀ ਬਹੁਤ ਨੇ ਜੀ।
ਆ ਵੀ ਛੋਟੀ ਮੰਨ ਕੇ ਨਾ ਜਾਓ ਕੋਈ ਵੀ ਭਰਾ।
ਗੁਰੀ ਵੀਰੇ ਦਾ ਇੰਨਾ ਫਿਟਿੰਗ ਦਾ ਲੇਵਾ ਰੱਖਦੀ ਹੈ ਨਾ ਝੋਟੀ। ਹਾਂ ਦੇਖੀ ਆਏ ਉਰੇ ਸਾਰਾ ਆਏ। ਮੇਰੀ ਤਾਂ ਹੁਣ ਲੈਤੀ ਹੋਈ ਹੈ, ਮੈਨੂੰ ਪਤਾ ਵੀ ਕਿੰਨਾ ਆਰਡਰ ਬਹੁਤ ਟੌਪ ਦਾ, ਬਹੁਤ ਤਾਜੀ ਘਰੇ ਚੋਈ ਹੋਈ, ਕੱਟੀ ਵੀ ਖੜੀ ਆਪਣੇ ਲਵੇ ਦੀ।
ਤਾਜੀ ਦੇਖੀ ਆਪਣੀ ਨਾ ਵੀ ਘਰੀ ਚੋਈ ਵੀ ਹੈ ਨਾ। ਠੀਕ ਆ ਗੱਲ ਆ।
ਹਾਂਜੀ, 95924 ਜੀ 61841
ਨੰਬਰ ਬੋਲ ਦੇ। ਹਾਂਜੀ, 95924 61841 ਬਾਈ ਦਾ ਨੰਬਰ ਆ।
41। ਹਾਂਜੀ, ਇੱਕ ਦੂਸਰਾ ਨੰਬਰ ਹੈ 94635 58607।
ਹਾਂਜੀ, ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਬਾਹਲੀ ਕਮਾਲ ਦੀ ਚਵਾਈ ਆ ਝੋਟੀ ਦੀ, ਫੁੱਲ ਮੋਟੀ ਗਾਵਾਂ ਨਾਲ ਦੀ ਚਵਾਈ ਆ, ਜਿਵੇਂ ਗਰਲੈਂਡੋ ਗਾਵਾਂ ਦੀ ਚਵਾਈ ਹੁੰਦੀ ਆ। ਤੇ ਹੁਣ ਗਾਂ ਵਾਲੇ ਚ ਮਾਰਦੇ,
ਗੁਰੀ ਵੀਰੇ ਆਹ ਥਾਣੇ ਨਹੀਂ ਮਿਲਦਾ ਹੈਗਾ,
ਇਹ ਗਾਂ ਵਾਲਿਆਂ ਦੀ ਉਦੋਂ ਵੀ ਪੋਲੀ ਆ ਨਾ।
ਜਮਾਨ ਮੋਟੀ ਮੋਟੀ ਚਵਾਈ ਹੈ ਸਿਰੇ ਦੀ ਜਮਾਂ।
ਕਿੰਨਾ ਬੋਲਾ ਇਹਦੇ ਕੋਲੇ ਚੌਥੇ ਪੰਜਵੇਂ ਦਿਨ?
12 ਕਿਲੋ ਹੈ ਜੀ
12 ਕਿਲੋ ਦੇ ਦੂ, 14 ਕਿਲੋ।
ਜਮਾਂ ਜੀ, ਆਰਾਮ ਨਾਲ ਠੰਡਾ ਦੁੱਧ ਦੇਊਗੀ। ਲੈ ਚਵਾਈ ਦੇਖੋ ਕਿੰਨੀ ਮੋਟੀ ਹੈ।
ਕੀ ਰੇਟ ਦੱਸਿਆ ਵੀ ਇਹਦਾ?
ਇਹਦਾ ਮੁੱਲ ਤਾਂ ਗੁਰੀ ਵੀਰੇ ਆਪਾਂ 1.5 ਲੱਖ ਕਰਿਆ ਸੀਗਾ, 1.45 ਦੀ ਝੋਟੀ ਦੇ ਦਾਂਗੇ।
1,45,000 ਦੀ ਬਾਈ ਕਹਿੰਦਾ ਇਹ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ, ਇੱਧਰ ਵੀ ਦਿਖਾ ਦਿੰਦੇ ਜੀ।
ਤੇ ਹੁਣ ਮਾਰਦੇ ਧਾਰਾਂ ਨੀਲੀ ਰਾਵੀ ਵਾਲੀਆਂ, ਇਹਦੀਆਂ ਵੀ ਕਰਾ ਦੀ ਚਵਾਈਆਂ ਚੂਈਆਂ ਚੈੱਕ ਕਰੀ ਓਏ।
ਆ ਬਾਹਲੀ ਸਿਰਾ ਚਵਾਈ ਹੈ ਜੀ,
ਨੀਲੀ ਦੀ ਚਵਾਈ ਵੀ ਸੱਜਣੋਂ ਕਰ ਸਕਦੇ ਹੋ ਚੈੱਕ, ਚਵਾਈ ਦੀ ਇਹ ਵੀ ਪੋਲੀ ਆ ਗਈ ਬਿਲਕੁਲ।
ਗਾੜੀ ਪਛਾੜੀ ਦੀ ਗੁਰੀ ਬਰਾਬਰ ਨਿਕਲੂਗੀ ਝੋਟੀ, ਤਾਂ ਹੀ 17 ਕਿਲੋ ਅਗਲੇ ਨੇ ਗਰੰਟੀਆਂ ਦਿੱਤੀਆਂ ਨੇ।
ਠੀਕ ਆ ਗੱਲ। ਪਿਛਲਿਆਂ ਚ ਵੀ ਮਾਰ ਦੇ ਬਾਈ। ਤੇ ਚਵਾਈ ਦਾ ਜਮਾ ਰੂੰ ਵਾਲਾ ਕੰਮ ਹੀ ਆ।
ਜਮਾ ਜਮਾ ਰੂਮ ਵਰਗੇ ਜੀ। ਆ ਲਓ।
ਚਵਾਈ ਆ ਗਈ ਬਿਲਕੁਲ ਪੋਲੀ, ਬਾ ਛੱਡ ਦੇ ਉਸਤਾਦ। ਨਾਲ ਇਹਦੇ ਵੀ ਕੱਟੀ ਆ ਗਈ, ਇਹਦੀ ਰਿਪੋਰਟ ਹੈਗੀ ਆ ਬਾਈ ਕਹਿੰਦਾ 17 ਕਿਲੋ ਦੀ, ਨਾਲ ਕੱਟੀ।
ਹਾਂਜੀ
2 ਨੰਬਰ ਵਾਲੀ ਦੀ ਰਿਪੋਰਟ ਆ 14-15 ਕਿਲੋ ਦੀ, ਨਾਲ ਕੱਟੀ ਉਹਦੇ ਵੀ। ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।
ਹਾਂਜੀ, ਆਪਦੀ ਮਈਆਂ ਚੈੱਕ ਕਰਾ ਕੇ ਲਿਜਾ ਸਕਦਾ ਜੀ, ਆਪਣੇ ਘਰੇ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।